ਪਹਿਲਾਂ ਮਿੰਟੂ ਜੀ, ਕ੍ਰਿਕਟ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸਾਨੂੰ ਦੇ ਦਿਓ। ਜਿੱਤ ਗਏ ਆ ਇੰਡੀਆ ਵਾਲੇ ਮੁੰਡੇ, ਇਸ ਕਰਕੇ ਅਸੀਂ ਜ਼ਿਆਦਾ ਖੁਸ਼ ਹੋ ਜਾਂਦੇ ਹਾਂ ਕਿ ਜਦੋਂ ਭਾਰਤ ਤੇ ਪਾਕਿਸਤਾਨ ਦਾ ਮੈਚ ਹੋਵੇ ਤਾਂ ਉਹ ਵੈਸੇ ਹੀ ਫਸਮਾ ਹੁੰਦਾ ਹੈ, ਭਾਵੇਂ ਮੈਚ ਮੈਦਾਨ ਦੇ ਵਿੱਚ ਨਾ ਫਸੇ, ਉਹ ਸਾਡੇ ਜ਼ਿਹਨ ਦੇ ਵਿੱਚ ਫਸਮਾ ਹੁੰਦਾ ਕਿ ਇੱਥੇ ਭਾਰਤ ਤੇ ਪਾਕਿਸਤਾਨ ਆਹਮਣੇ ਸਾਹਮਣੇ ਆ।
ਹੂੰ
ਸੋ ਉੱਥੇ ਜਿੱਤ ਗਏ ਨੇ, ਕਿਵੇਂ ਦੀ ਉਹ ਕੰਡੀਸ਼ਨ ਰਹੀ, ਥੋੜ੍ਹੀ ਸਾਂਝੀ ਕਰ ਦਿਓ, ਫਿਰ ਅਗਲੀ ਗੱਲ ਤੇ ਆਪਾਂ ਚੱਲਦੇ ਹਾਂ।
ਨਾ ਦੇਖੋ, ਮੈਂ ਮੈਚ ਨਹੀਂ ਦੇਖਿਆ, ਮੈਂ ਐਵੇਂ ਕਵਾਂ, ਮੈਂ ਤੇ ਸਿਰਫ ਮਤਲਬ ਕਿ ਮੋਟਾ ਮੋਟੀ ਖਬਰਾਂ 'ਚ ਹੀ ਪੜ੍ਹਿਆ ਸੀ।
ਜੀ। ਹਾਈਲਾਈਟਸ ਜੀ ਜੀ
ਤੇ ਦੂਜੀ ਗੱਲ ਇਹ ਆ ਕਿ ਜੇ ਤੁਸੀਂ ਪੇਪਰ ਤੇ ਜਾਓਗੇ, ਔਨ ਪੇਪਰ, ਭਾਰਤ ਤੇ ਪਾਕਿਸਤਾਨ ਦੀਆਂ ਜਿਹੜੀਆਂ ਟੀਮਾਂ ਨੇ, ਤੁਲਨਾਤਮਕ ਤੌਰ ਤੇ ਵੇਖੋਗੇ, ਦੋਨਾਂ ਦਾ ਫਰਕ ਹੀ ਬੜਾ ਜੀ।
ਜੀ, ਹਾਂਜੀ, ਹੂੰ ਹਾਲਾਤ ਦੇ ਫਰਕ ਨੇ।
ਫਰਕ ਬੜੇ ਨੇ ਤੇਰੇ ਮੇਰੇ ਹਾਲਾਤਾਂ ਦੇ, ਹਨਾ। ਇੱਧਰ ਤੁਸੀਂ ਅਭਿਸ਼ੇਕ ਤੋਂ ਲੈ ਕੇ ਦੇਖੋ, ਟੀ ਟਵੰਟੀ ਦੇ ਸਪੈਸ਼ਲਿਸਟ ਸੂਰਿਆ ਵਰਗੇ ਬੰਦੇ ਪਏ ਨੇ, ਅਕਸ਼ਰ ਵਰਗੇ, ਮਤਲਬ ਕਿ ਉਹਨਾਂ ਦੇ ਸਕੁਐਡ ਦੇ ਵਿੱਚੋਂ ਜੇ ਤੁਸੀਂ ਦੇਖੋਗੇ, ਉਹ ਬਾਬਰ ਹੋਰੀ ਤੇ ਹੈ ਹੀ ਨਹੀਂ ਹੈ, ਸ਼ਹੀਨ ਆ, ਅਫਰੀਦੀ ਆ ਇਕੱਲਾ।
ਹੂੰ ਜੀ,
ਮਤਲਬ ਕਿ ਉਹ ਦੋਨਾਂ ਦਾ ਫਰਕ ਹੀ ਪੇਪਰ ਤੇ ਨਜ਼ਰ ਆਉਂਦਾ ਹੈ।
ਫਰਕ ਸੀ ਬਿਲਕੁਲ।
ਸੋ ਇਸ ਵਾਸਤੇ ਇਹ ਹੈ ਕਿ ਰੋਮਾਂਚ ਬਣਿਆ ਰਹੇਗਾ।
ਹੂੰ
ਅੱਗੇ ਫੇਰ ਮੇਰੇ ਖਿਆਲ ਦੇ ਨਾਲ ਟਕਰਾ ਸਕਦੇ ਆ, ਇੱਕ ਦੋ ਮੈਚ ਹਾਲੇ ਹੋਰ ਹੋ ਸਕਦੇ ਆ ਜਿਸ ਤਰ੍ਹਾਂ ਦਾ ਸਿਨੈਰੀਓ ਹੈ। ਤਾਂ ਉਹਦਾ ਇੰਡੀਆ ਦੀ ਟੀਮ ਜਿਹੜੀ ਆ, ਬੜੀ ਤਾਕਤ ਟੀਮ ਹੈ ਇਸ ਵੇਲੇ।
ਜੀ। ਹੂੰ
ਅਭਿਸ਼ੇਕ ਤੇ ਅੱਗ ਹੀ ਲਾ ਦਿੰਦਾ ਜਦੋਂ ਆਉਂਦਾ ਹੈ ਨਾ।
ਬਿਲਕੁਲ ਬਿਲਕੁਲ ਜੀ।
ਉਹ ਤੇ ਕਿੰਨੀ ਦੇਖੋ ਪਿੱਚ ਜਿਹੜੀ ਹੈ ਉਹ ਭੈੜੀ ਹੈ ਬੱਲੇਬਾਜ਼ਾਂ ਵਾਸਤੇ, ਤੇ ਉਹ ਆਉਂਦਿਆਂ ਖੇਡ ਨੂੰ ਇੰਨਾ ਖੋਲ ਦਿੰਦਾ ਕਿ ਅੱਗੇ ਅੱਗੇ ਜਿਹੜਾ ਹੁੰਦਾ ਮੈਚ ਉਹ ਬਿਲਕੁਲ ਮਤਲਬ ਕਿ ਦੂਜੇ ਲਈ ਬੰਦ ਹੋ ਜਾਂਦਾ।
ਹੂੰ ਹੂੰ ਉਹ ਵੈਸੇ ਹੀ ਖੁੱਲ ਜਾਂਦਾ ਹੈ। ਹੂੰ
ਉਹ ਇਸ ਤਰ੍ਹਾਂ ਦੀ ਬੈਟਿੰਗ ਕਰਦਾ। ਕੱਲ ਵੀ ਉਹਨੇ ਮੇਰੇ ਖਿਆਲ ਦੇ ਨਾਲ ਚੌਦਾਂ ਕੁ ਗੇਂਦਾਂ ਤੇ ਬੱਤੀ ਮਾਰ ਤੇ ਮੈਚ ਖੁੱਲ ਗਿਆ, ਤੇ ਮਤਲਬ ਕਿ ਇੰਡੀਆ ਲਈ ਖੁੱਲ ਗਿਆ।
ਜੀ
ਸੂਰਿਆ ਨੇ ਉਹਨੂੰ ਫਿਨਿਸ਼ ਕਰ ਦਿੱਤਾ, ਕੁਝ ਵੀ ਔਖਾ ਨਹੀਂ ਸੀ ਹੈਗਾ।
ਜੀ ਜੀ ਬਿਲਕੁਲ ਜੀ। ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਕ੍ਰਿਕਟ ਦੇ ਮੁਕਾਬਲੇ ਦੇ ਵਿੱਚ ਕਹਿੰਦੇ ਇੰਡੀਆ ਦੇ ਮੁਕਾਬਲੇ 'ਚ ਕੋਈ ਟੀਮ ਏਸ਼ੀਆ ਦੇ ਵਿੱਚ ਇਸ ਟਾਈਮ ਨਹੀਂ ਹੈ, ਹੁਣ ਤਕੜੇ ਆ ਮੁੰਡੇ, ਵਧੀਆ ਟੀਮ ਹੈ।
ਹਾਂ ਬਿਲਕੁਲ, ਇਹਨਾਂ ਦੀ ਗੱਲ ਦਰੁਸਤ ਹੈ ਬੜਾ। ਮਤਲਬ ਕਿ ਦੇਖੋ ਇਹ ਆ ਨਾ ਕਿ ਆਈ ਪੀ ਐਲ ਨੇ ਇਹਨਾਂ ਦੀ ਟੀ ਟਵੰਟੀ ਨੂੰ ਤੇ ਬੜਾ ਸਿਖਰ ਤੇ ਖੜਿਆ ਨਾ।
ਹੂੰ
ਬੱਚੇ ਆਉਂਦੇ ਨੇ, ਤੁਸੀਂ ਦੇਖੋ ਹੁਣ ਕੋਈ ਚੌਦਾਂ ਪੰਦਰਾਂ ਸਾਲ ਦਾ ਬੱਚਾ ਜਿਹੜਾ ਉਹ ਆਪਦਾ ਕੈਰੀਅਰ ਸ਼ੁਰੂ ਕਰ ਦਿੰਦਾ ਹੈ। ਟੀ ਟਵੰਟੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰੀ ਨੈਸ਼ਨਲ ਗੇਮ ਬਣੀ ਪਈ ਹੈ ਕ੍ਰਿਕਟ ਦੇ ਲਿਹਾਜ਼ ਨਾਲ ਦੇਖੀਏ ਤਾਂ।
ਜੀ, ਬਿਲਕੁਲ ਬਿਲਕੁਲ ਜੀ।
ਸੋ ਇਸ ਵਾਸਤੇ ਉਹ ਸ਼ੁਰੂ ਤੋਂ ਹੀ ਢਲ ਜਾਂਦੇ ਆ ਖਿਡਾਰੀ, ਆਦੀ ਹੈ ਟੀ ਟਵੰਟੀ ਖੇਡਣ ਦੇ। ਇਸ ਕਰਕੇ ਇਹਨਾਂ ਦਾ ਕੋਈ ਮੁਕਾਬਲਾ ਨਹੀਂ ਘੱਟੋ ਘੱਟ। ਬਿਲਕੁਲ ਮੈਂ ਇਸ ਕਮੈਂਟ ਦੇ ਅੱਖਰ ਅੱਖਰ ਨਾਲ ਸਹਿਮਤ ਹਾਂ ਕਿ ਏਸ਼ੀਆ ਦੇ ਵਿੱਚ ਤੇ ਕੋਈ ਇਹਨਾਂ ਦਾ ਸਾਨੀ ਨਹੀਂ ਹੈਗਾ ਫਿਲਹਾਲ।
ਹੂੰ ਜੀ ਜੀ ਜੀ।